ਓ ਜੀ ਫਰੈਂਡਸ ਰਾਤ ਕੇ ਟਾਈਮ ਹੈ ਔਰ ਸਵਾਟ ਹੋ ਗਏ ਆਪਾਂ ਜਾ ਰਹੇ ਆਂ ਚਾਚੀ ਕੇ ਘਰਾਂ ਕਿਉਂਕਿ ਚਾਚੀ ਕੇ ਮੁੰਡੇ ਦਾ ਨਾ ਅੱਜ ਬਰਥਡੇ ਹੈ ਉਹਨੇ ਸੁਨੇਹਾ دیا ਮੈਂ ਜਾ ਨਹੀਂ ਰਹੀ ਤੀ ਬੱਚੇ ਚਲੇਗੇ ਵਕੀਲ ਸਾਹਿਬ ਚਲੇਗੇ ਮੈਂ ਕਹਾ ਮੈਂ ਨਹੀਂ ਜਾਂਦੀ ਪਰ ਉਹ ਕਹਿ ਰਹੀ ਹੈ ਵੀ ਚਲੋ ਤੁਸੀਂ ਵੀ ਆ ਜਾ ਮਤਲਬ ਭਾਬੀ ਨੂੰ ਵੀ ਲਿਆਓ ਜਾ ਕੇ ਤਾਂ ਜੋਤ ਮੈਨੂੰ ਬੁਲਾਣ ਆਈ ਹੈ ਚੱਲਦੇ ਆਂ ਜੀ ਆਪਾਂ ਉੱਪਰਲਾ ਕੁੰਡਾ ਫਸਾਦੀ ਉਹ ਵਾਲਾ ਉੱਪਰਲਾ ਫਸਾਦੇ ਦੇਖੀ ਲਾਲ ਚੱਲਦੇ ਆਂ ਜੀ ਹਾਂ ਬੀ ਕੰਨ ਰਹੀ ਨੇ ਹਾਂ ਸਾਰੇ ਸੋ ਰਹੇ ਆ ਅਸੀਂ ਇਕ ਗਲੀਆਂ ਦੇ ਵਿੱਚ ਘੁੰਮ ਰਿਹਾ ਰਾਤ ਨੂੰ ਔਰ ਚਾਚੀ ਮਤਲਬ ਮੇਰੇ ਦਿਓਰ ਦਾ ਬਰਥਡੇ ਹੈ ਉਹਨਾਂ ਨੇ ਬੁਲਾਇਆ ਸਾਨੂੰ ਜੀ ਗਲੀ ਸੁਨਸਾਨ ਸੀਟੀਆਂ বাজ ਰਹੀਆਂ ਕੁੱਕਰ ਕਿਆਂ ਗਵਾਂਡੀਆਂ ਕੇ ਕੁੱਕਰ ਔਰ ਇਹ ਹੈ ਘਰ ਚਾਚੀ ਦਾ ਇਹ ਹੈ ਨਕੀ ਮਹਿਸਾ ਇਹ ਹੈ ਮਾਣੋ ਐਂਡ ਕਾਲੋ ਕਾਲੋ ਐਂਡ ਮਾਣੋ ਹਾਂ ਇਹ ਪੂੰਛ ਮਾਰਦੀ ਹੈ ਇਹ ਇਨਕੀ ਨਾ ਮਹਿਸਾਂ ਦੋ ਚਾਚੀ ਨੇ ਰੱਖੀ ਵਿਆਂ ਇਹ ਛੋਟੇ ਜਿਨਕੀ ਹੈ ਇਹ ਪੂੰਛ ਤੋਂ ਨਹੀਂ ਮਰੇਗੀ ਇਹ ਇਹਨਾਂ ਦਾ ਡੌਗੀ ਹੈ ਹੈਲੋ ਇਹ ਇਹਨਾਂ ਦਾ ਡੌਗੀ ਹੈ ਆਗੇ ਆਗੇ ਬਧਾਈਆਂ ਦਾ ਨੂੰ ਮੁੰਡੇ ਦੇ ਬਰਥਡੇ ਦੀਆਂ ਸਤਿਗੁਰ ਵੀਰ ਜੀ ਹੈਲੋ ਕੀ ਹਾਲ ਹੈ ਇਹ ਦੇਖੋ ਮੇਰੀ ਨੰਨੂ ਵੀ ਆਈ ਵੀ ਹੈ ਹੈਲੋ ਇਹ ਨੰਨੂ ਵੀ ਆਈ ਵੀ ਆ ਬਰਥਡੇ ਵਾਲਾ ਕਿਤੇ ਸਤਿਗੁਰ ਜੀ

ਚਲੋ ਜੀ ਆਹੋ ਸਹੀ ਗੱਲ ਹੈ ਡਾਈਟਾ ਵਾ ਚੱਲ ਰਿਹਾ ਸਾਰੇ ਨਹੀਂ ਇਸੇ ਨੂੰ ਬੋਲੇ ਸੁਪਰ ਕਰ ਤਾ ਬਸ ਫੇਰ ਆ ਗਿਆ ਸੰਦੂਰ ਲਿਕਵਿਡ ਹੈ ਹਾਂ ਅੱਛਾ ਹਲਦੀ ਵੀ ਠੀਕ ਲਗਾਉ ਤੋ ਹਣਾ ਅਸੀਂ ਇੱਕ ਦਿਨ ਲੈ ਜੀ ਆਜੂ ਆਜੂ ਫੋਟੋ ਤਾਂ ਚਾਚੀ ਗਰੀ ਫੋਟੋਆਂ ਨਾਲ ਲੋ ਚਾਚੀ ਗੇ ਮੁੰਡੇ ਦਾ ਬਰਥਡੇ ਆ ਅਜਰਾ ਵੇਚ ਰੱਖੀਆਂ ਇਹਨਾਂ ਨੇ ਬਰਥਡੇ ਨਿਆਣੇ ਰੋ ਰਹੇ ਆ ਅਬ ਨਵੀਂ ਵਿਆਹੀ ਜੋੜੀ ਹੈ ਨਾ ਜਿਹੜੀ ਇਹ ਕੱਟेंगे ਕੇਕ ਕਿਉਂਕਿ ਆਫਟਰ ਨਹੀਂ ਆਫਟਰ ਮੈਰिज ਨਾ ਪਹਿਲਾ ਬਰਥਡੇ ਆ ਮੁੰਡੇ ਦਾ ਇਸ ਕਰਕੇ सेलिब्रेशन ਕਰ ਰਹੇ ਇਕੱਠੇ ਤਾਂ ਕਰਕੇ ਸਾਰੇ ਜਣੇ ਬੁਲਾਈਆਂ ਕਿੰਨੇ ਵਜੇ ਹੋਇਆ ਤਾਂ ਸ਼ਾਮ ਨੂੰ ਆਇਆ ਤਾਂ ਕਿਨੇ ਥੋੜੇ ਕੇ ਟਾਈਮ ਦਾ ਕੱਟ ਨਹੀਂ ਵੀ ਆਹ ਕੱਟ ਲੈ ਕੱਟ ਲੈ ਪਹਿਲਾਂ ਭੂਖ ਤਾਂ ਮਾਰਦੇ ਆ ਉਹ ਨਹੀਂ ਬਣਨੀ ਠੁੱਕਣਾ ਪਾ ਦਈ ਪਹਿਲਾਂ ਬਰਥਡੇ ਟੂ ਯੂ ਦਫਤਾਰ ਉਰਾ ਮੈਂ ਕਹਿ ਰਹੀ ਮੱਝ ਕੇ ਦਿਨ ਆਇਆ ਤਾਂ ਟੱਪ ਗਿਆ ਦਾ ਇਹਨ ਕੇ ਬੱਪਾਂ ਦਾ ਸਤਰੀ ਮੈਨਾਂ ਉਸ ਦੀ ਸਟੇਟਸ ਦੇਖਿਆ ਪਾਇਆ ਵਾ ਦੀਕਸ਼ਾ ਦਾ ਦੇਖ ਆ ਗਿਆ ਕੋਣ ਆਇਆ ਹਾਂ ਮਾੜੂ ਨੂੰ ਬੜੀ ਅਗਲ ਚੱਲ ਇਸ ਦਾ ਬੰਦਾ ਕੱਟ ਜਿੱਧਰ ਬਣਾ ਲੈ ਮਰਜ਼ਾ ਵੀਡੀਓ ਬੜਾ ਕਰ ਰਿਹਾ ਏ ਜੀ ਲੱਗਦਾ ਹੈ ਬੰਦਾ ਫਟਾਫਟ ਲਵ ਕਿ ਤੱਕ ਤੁਲਾ ਗਿਆ ਤੂੰ ਬਸ ਬੁੱਤ ਕੱਢ ਲਿਆ ਤੂੰ ਬੈਠਾ ਕੇ ਖਾਣੇ ਨੂੰ ਬੈਠਿਆ ਉਹ ਕਟੜ ਤੋਂ ਗਿਆ ਉਹਨੂੰ ਤਾਂ ਨਹੀਂ ਆਉਂਦਾ ਕਿ ਬਰਥਡੇ ਬੁੱਡੇ ਗਾਣੀ ਵੀ ਕਦ ਪਲੇਟਾਂ 'ਵਾਂ ਪਾਇਆ ਜਾਏ ਮੈਂ ਜਦ ਆਪਕੋ ਕਹਿ ਰਹਾ ਮੇਰੇ ਮੂੰਹ ਤੋਂ ਹੱਸੋ ਉਹੋ ਪੰਡਾ ਲਾ ਕੇ ਯੋ ਪੰਡਾ ਗਿਆ ਹੋਆ ਪੰਡੇ ਨਹੀਂ ਨਾ ਕੰਮ ਨਹੀਂ ਲੱਗਦਾ ਹਾਂ ਸੁਨੱਕਾ ਲੱਗ ਰਿਹਾ ਚੱਲ ਵੀ ਚੱਲ ਕਰੋ ਕੋਈ ਨਹੀਂ ਕਿੰਨਾ ਤਰਾਣ ਚੱਲੋ ਵੀ ਬੈਠੋ ਆਪ ਕੋਈ ਨਾ ਬੈਠ ਚਲ ਕਰੋਣਾ ਰੁਸ ਜਾਗਾ ਉਹ ਵੀ ਲਾ ਦੇ ਦੇ ਦੇਖੀਏ ਕੋਲ ਕੋਲ ਨਾ ਹੈ ਅੱਜ ਮਿੱਤੂ ਚੁੰਡੀ ਜੀ ਨਹੀਂ ਕਰੀ ਬਾਲ ਪੂਰਾ ਰਬੜ ਜੀ ਪਾ ਲੰਦਾ ਰਬੜ ਜਾ ਤੈਨੂੰ ਰਬੜ ਲੈ ਇਹ ਚੁੰਡੀ ਕਰਨੀ ਹੈ ਪਿੱਛੇ ਲੋ ਜੀ ਹੈਪੀ ਬਰਥਡੇ ਮਾਮੂ ਜੀ ਅੱਛਾ ਗੁੜੀਆਂ ਨੇ ਭੇਜਿਆ ਭਾਣ ਜੀ ਨੇ ਲਿਖਿਆ ਆਇਓ ਇਹ ਬੇਟੀਆਂ ਭਾਣ ਜੀ ਸਾਹਮਣੇ ਭਾਣ ਜੀ ਨੇ ਵੀ ਲਿਖਿਆ ਉੱਤਮ ਨੇ ਲਿਖਿਆ ਫਿਰ ਦੇਖੋ ਇਹੋ ਕੰਮ ਕਰਿਆ ਮੈਂ ਠੀਕ ਪੂਰ ਬੱਲੇ ਲਊਗੀ ਭਾਣ ਜੀ ਲਾਈਵ ਨਹੀਂ ਕਮਨੀ ਕਰਦਾ ਜੀ ਰਾਮ ਜੀ ਕੋਡ ਕਰਦਾ ਮੈਂ ਤੋ ਉਹ ਤੱਕ ਲੈ ਨਹੀਂ ਦਿੱਤੀ ਇੱਕ ਕੀ ਕਰਾਂਗੇ ਇਹ ਡਾਂਸ ਹੋ ਰਿਹਾ ਮੈਂ ਤੀ ਚੰਗ ਚੰਗ ਇਹ ਲੈ ਗੋ ਕਰ ਰਿਹਾ ਮੈਂ ਇਸ ਲਈ ਨਹੀਂ ਕਰੇ ਇਹ ਦੇਖ ਕੈਮਰਾਮੈਨ ਇਹ ਦੇਖ ਕੈਮਰਾਮੈਨ ਇਹ ਕਿ ਸਟਾਈਲ ਲੱਗਿਆ ਯਾਰ ਆ ਜਾ ਕੇ ਭਰਾ ਨੂੰ ਘੰਟਾ ਹੋ ਗਿਆ ਯਾਰ ਕੈਮਰਾ ਲਈ ਕਿ ਤਰ੍ਹਾਂ ਇੱਕ ਰਗੜ ਹੋ ਰਹੀ ਆ ਤੈਨੂੰ ਕੋਈ ਤੇ ਦੇਖਿਆ ਨਹੀਂ ਤੂੰ ਕੋਈ ਨਹੀਂ ਉਹਨੂੰ ਉਹ ਵਿਚਾਰੇ ਨੂੰ ਆ ਰਿਹਾ ਮੇਰੇ ਹਸਬੰਦ ਕੇ ਕਿਆ ਕਰ ਰਹੇ ਤਰਸ ਪਾ ਰਿਹਾ ਵਿਚਾਰੇ ਨੇ ਲੈ ਇਹ ਜਦ ਮੁਨਾਉਂਦੇ ਕਿਆ ਸੋਹਣੀ ਤਾ ਮੀਤ ਬੜਾ ਵਧੀਆ ਲੱਗੇਗਾ ਲੋ ਜੀ ਅੱਜ ਮੇਰੇ ਦਿਓਰ ਕਿਆ ਬਣਾ ਦਿਆ ਚੁੰਡੀਆਂ ਚਾਚੂ ਕੀ ਚੁੰਡੀਆਂ ਵੱਡੇ ਨੂੰ ਬਣਾਏ ਆ ਇਹ ਇਹ ਬਰਥਡੇ ਹੈ ਇਹ ਦੇਖੋ ਚੰਗੂ ਇਹ ਵੀ ਲੱਗ ਰਿਹਾ ਛੋਟਾ ਹੋ ਗਿਆ ਇਹ ਵੀ ਬਰਥਡੇ ਇਹ ਤਾਂ ਹੀ ਖੋੜਾ ਨਹੀਂ ਤੀ ਇਹ ਖੋੜਾ ਢਾਲ ਲਾ ਪੁੱਤ ਕੁਠੀਰ ਦੀ ਬੀਰ ਐਸੀ ਨਾ ਬਾਤ ਕਰੋ ਕੈਕ ਐਸਟਰਾਇਨ ਮੰਗਵਾਇਆ ਗਿਆ ਥੋੜੇ ਮਤਲਬ ਹਾਂ ਦੇਖੋ ਕਿੰਨੀ ਸਮਝਦਾਰੀ ਦੇ ਕੰਮ ਲਿਆਵਾ ਇਹਨਾਂ ਨੇ ਵੀ ਵੇਸਟ ਨਹੀਂ ਹੋਣੇਗਾ ਅਲੱਗ ਤੇ ਸੈਪਰੇਟ ਲੱਗ ਰੱਖਿਆ ਵਾ ਇਹ ਮੇਰੇ ਦਿਓਰ ਦਾ ਬਰਥਡੇ ਹੈ ਔਰ ਮੇਰੇ ਦਿਓਰ ਦੀਆਂ ਘਰੀਆਂ ਚੁੰਡੀਆਂ ਤਾਂ ਕਿ ਨਾ ਅੱਜ ਛੋਟਾ ਜਿਹਾ ਲੱਗ ਰਿਹਾ ਦੋ ਦਿਨਾਂ ਦਾ ਦੋ ਦਿਨਾਂ ਕ ਨਹੀਂ 6 ਮਹੀਨੇ ਦਾ ਲੱਗ ਰਿਹਾ ਵਾਲਾ ਜਨਾ ਥੋੜਾ ਜਿਹਾ

ਔਰ ਫਿਰ ਆਪਣੀ ਬਾਈਕ ਕੇ ਸਾਥ ਹਨਾ ਦੇ ਦੇਆ ਹੋ ਗਿਆ ਦੇ ਦੇਆ ਆ ਤਾਂ ਫੈਮਲੀ ਕੇ ਸਾਥ ਹੋ ਗਿਆ ਫੈਮਲੀ ਕੇ ਸਾਥ ਤਾਂ ਹੋ ਗਿਆ ਆਪ ਬਾਹਰ ਦੋਸਤਾਂ ਕੇ ਗੈਰ ਚਲੋ ਬਾਈ ਟੇਕ ਕੇਅਰ ਹਨੂ ਬਾਏ ਬਾਏ ਸਾਰੇ ਬੈਠੇ ਆ ਬਾਈ ਕਹਿ ਰਹੀਆਂ ਇਹਨਾਂ ਨੂੰ ਬਾਏ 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 ਚਲੋ ਜੀ ਇੰਕੀ ਮੈਂ ਸਾਈਏ ਦੋ ਔਰ ਗਲੀ ਮਾ ਹੋ ਗਿਆ ਹਨੇਰਾ ਪੂਰਾ ਹਨੇਰਾ ਹੋ ਗਿਆ ਬਾਈ ਜਸਟ ਮੈਂ ਆਗੀ ਘਰਾਂ ਚਾਚੀ ਕੇ ਮੁੰਡੇ ਦਾ ਬਰਥਡੇ ਤਾਂ ਅਮਿਤ ਦਾ ਉਹ ਮੇਰੇ ਪਾਸ ਟਿਊਸ਼ਨ ਵੀ ਪੜਿਆ ਹੋਇਆ ਦਿਓਰ ਵੀ ਹੈ ਮੇਰਾ ਔਰ ਮੈਂ ਟਿਊਸ਼ਨ ਵੀ ਪੜਿਆ ਹੋਇਆ ਮੈਂ ਪੜਾਏ ਹੋਏ ਆ ਔਰ ਮੇਰੀ ਨਣਦ ਵੀ ਮੇਰੇ ਕੋਲ ਟਿਊਸ਼ਨ ਪੜਦੀ ਹੁੰਦੀ ਦੀ ਛੋਟੀ ਹੁੰਦੀ ਤਾਂ ਫਿਲਹਾਲ ਜੋ ਬੰਦਾ ਖੁਸ਼ ਹੋ ਕੇ ਬੁਲਾਉਂਦਾ ਹਨਾ ਜਾਣਾ ਚਾਹੀਦਾ ਹੈ ਔਰ ਖੁਸ਼ੋਕੇ ਬੁਲਾਇਆ ਮੇਰੀ ਨਣਦ ਨੇ ਔਰ ਚਾਚੀ ਨੇ ਤਾਂ ਅਸੀਂ ਗਏ ਬਰਥਡੇ ਪਰ ਔਰ ਫਿਲਹਾਲ ਖਾ ਪੀ ਕੇ ਅਗੇ ਮੈਂ ਬਣਾਈ ਪਈਆਂ ਰੋਟੀਆਂ ਸਬਜੀ ਅੰਨੀ ਸੀ ਜੀ ਬਚ ਗਈ ਸਵੇਰੇ ਗਰਮ ਕਰਾਂਗੇ ਹੁਣ ਹਨਾ ਬੱਚਿਆਂ ਕੇ ਜੀ ਪੇਪਰ ਫਿਲਹਾਲ ਮੈਂ ਜਾ ਰਹੀਆਂ ਅੰਦਰ ਬੱਚੇ ਦੇਖਦੀਆਂ ਕੀ ਕਰਦੀਆਂ ਹੈਲੋ ਜੀ ਬੱਚੇ ਪੜ੍ਹ ਰਹੇ ਆ ਜੋਤ ਪੜ੍ਹ ਰਹੀ ਐ ਰੁਪੰਜਲ ਖੇਲ ਰਹੀ ਐ ਚਲੋ ਜੀ ਬਾਏ ਟੇਕ ਕੇਅਰ ਹਣਾ ਫੇਰ ਮਿਲਦੇ ਆਪਾਂ ਬਾਏ ਬਾਏ ਰੱਬ ਰੱਖਾ ਜੀ